ਟਿੱਕੀਆਂ ਦਾ ਲੰਗਰ, ਟਿੱਕੀਆਂ ਦਾ ਲੰਗਰ। ਬਹੁਤ ਆ, ਸਾਰੀਆਂ ਉਹ ਨੰਗੀਆਂ ਕਰਨੀਆਂ।
ਇਹ ਟਿੱਕੀਆਂ ਦਾ ਲੰਗਰ ਰਾਜਾ ਸਾਹਿਬ ਦੇ ਜੱਦੀ ਪਿੰਡ ਮੰਨਨਹਾਨਾ ਦੇ ਵਿੱਚ ਇਹ ਟਿੱਕੀਆਂ ਦਾ ਲੰਗਰ ਆਮ ਸੰਗਤਾਂ ਛਕਦੀਆਂ। ਕੋਕ ਦਾ ਲੰਗਰ।
ਆਹ ਤੇ ਤੁਸੀਂ ਮੂਹਰੇ ਹੋ ਗਏ। ਕੀ ਹੋਇਆ? ਉਹ ਕਿੱਦਾਂ?
ਬੱਚੇ ਉੱਠਦੇ ਨੇ, ਉੱਠਦਿਆਂ ਸਾਰ ਉਹਨਾਂ ਦੇ ਕੰਨਾਂ ਵਿੱਚ ਗਾਣੇ ਪੈਂਦੇ ਨੇ, ਰੀਲਾਂ ਵੇਖਦੇ ਨੇ ਉੱਠਦੇ ਸਾਰ। ਡਰਾਇੰਗ ਰੂਮ ਵਿੱਚ ਹੋਵੇ ਨੇ, ਉੱਥੇ ਗਾਣੇ, TV ਔਨ ਕੀਤਾ, TV ਵਿੱਚ ਗਾਣੇ, ਗੱਡੀ ਟਰੈਕਟਰ ਤੇ ਬੈਠੇ, ਉੱਥੇ ਗਾਣੇ, ਜਿੱਥੇ ਵੇਖੋ ਗਾਣੇ ਹੀ ਗਾਣੇ। ਮਾਪੇ ਆਪੇ ਬੰਦੇ ਕਿਤੇ ਵਿਗੜ ਗਏ ਨਿਆਣੇ, ਨਿਆਣੇ ਨੇ ਤੇ ਆਪੇ ਵਿਗੜਨਾ। ਜਦੋਂ ਉਹਨਾਂ ਦੇ
ਹੁਣ ਤਾਂ ਹੋ ਗਿਆ ਜੋ ਹੋਣਾ ਸੀ।
ਜਦੋਂ ਬਾਹਰ ਦੇ ਕੰਨਾਂ ਵਿੱਚ ਅਜਿਹੇ ਬੋਲ ਪੈਣਗੇ, ਉਹਨਾਂ ਕੋਲੋਂ ਤੁਸੀਂ ਭਗਤ ਬਣਨ ਦੀ ਉਮੀਦ ਨਹੀਂ ਕਰ ਸਕਦੇ ਕਿ ਕੋਈ ਰੱਬ ਦਾ ਪਿਆਰਾ ਬਣੇਗਾ। ਇਹਦੇ ਲਈ ਤੁਹਾਨੂੰ ਆਪਣੇ ਘਰ ਦਾ ਮਾਹੌਲ ਬਣਾਉਣਾ ਪਵੇਗਾ। ਤੇ ਰਾਜਾ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਸੱਚੇ ਮਨ ਨਾਲ ਅਰਦਾਸ ਕਰੀਏ ਕਿ ਰਾਜਾ ਸਾਹਿਬ, ਤੇਰਾ ਦਰ ਇਤਨਾ ਪਵਿੱਤਰ ਹੈ ਕਿ ਇੱਥੇ ਆਣ ਕੇ ਤੇ ਕੂਕਰ ਕਰ ਗਏ।
ਆਓ ਇਸ ਦਰ ਦੀ ਇਸ ਜਨਮ ਅੰਦਰ ਕੁਝ ਖੱਟ ਜਾਈਏ, ਹੁਕਮ ਰੱਬ ਦਾ ਇਹਨਾਂ ਚੋਂ ਦਰਸ਼ ਕਰਕੇ, ਉਹ ਸਭੇ ਗੇੜ 84 ਦੇ ਕੱਟ ਜਾਈਏ।
ਇਸ ਥਾਂ ਦੀ ਧੂੜੀ ਵਿੱਚ ਝੁਕੀ ਸਦਾ ਕਲਿਆਣ ਹੁੰਦੀ ਏ। ਇੱਥੇ ਮੌਤ ਨੂੰ ਵੀ ਜ਼ਿੰਦਗੀ ਪ੍ਰਦਾਨ ਹੁੰਦੀ ਏ। ਤੂੰ ਵੀ ਸੀਸ ਨਿਭਾ ਇਸ ਪਾਕ ਪਵਿੱਤਰ ਧਰਤੀ ਉੱਤੇ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨਾਮ ਲੇਵਾ ਸੰਗਤ ਵੱਲੋਂ ਹਰ ਸਾਲ ਟਿੱਕੀਆਂ ਦਾ, ਠੰਡੇ ਦਾ ਲੰਗਰ ਲਗਾਇਆ ਜਾਂਦਾ ਰਾਜਾ ਸਾਹਿਬ ਜੀ ਦੇ ਜਨਮ ਦਿਨ ਤੇ ਜੱਦੀ ਪਿੰਡ ਮੰਨਨਹਾਨਾ ਦੇ ਵਿੱਚ। ਬੜੀ ਵੱਡੀ ਪੱਧਰ ਤੇ ਇੱਥੇ ਕੋਕ ਦਾ ਲੰਗਰ ਚੱਲਦਾ ਜੀ।
आरफों की संगत
ਜਿੰਨਾ ਮਰਜ਼ੀ ਕੋਈ ਛਕੇ।
आरफों की संगत में अजब ही रंगत है, पेट के पिछाने
ਇੱਧਰ ਸੇਵਾਦਾਰਨੀਆਂ ਲੱਗੀਆਂ ਵਿੱਚ।
नूर का पहर अठे पहर ही रखता है। कहे न जाने ताने,
ਇਹ ਟਿੱਕੀਆਂ ਦਾ ਲੰਗਰ ਹਰ ਸਾਲ, ਕੋਕ ਦਾ ਲੰਗਰ ਤੇ ਵੱਖਰੇ ਵੱਖਰੇ ਪਕਵਾਨਾਂ ਦਾ ਲੰਗਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਲੇਵਾ ਸੰਗਤ ਵੱਲੋਂ ਇੱਥੇ ਲਗਾਇਆ ਜਾਂਦਾ। ਇਹ ਸੰਗਤ ਬੜੀ ਸ਼ਰਧਾ ਨਾਲ ਤੇ ਪਿਆਰ ਨਾਲ ਲੰਗਰ ਛਕਦੇ ਆ।
ਉਸਨੇ ਆਮ ਬੱਚਿਆਂ ਨੂੰ ਪੜ੍ਹਾਉਣ ਦਾ ਯਤਨ ਕੀਤਾ, ਪਰ ਰਾਜਾ ਸਾਹਿਬ ਦੇ ਸਾਰੇ ਸਵਾਲਾਂ ਦਾ ਜਵਾਬ ਦੇਈ ਜਾਣ। ਤੇ ਸੰਗਤ ਜੀ, ਮੌਲਵੀ ਨੇ ਸ਼ਾਹ ਜੀ ਨੇ ਇੱਕ ਹੋਰ ਪਰਖ ਕਰਨ ਦਾ ਯਤਨ ਕੀਤਾ। ਉਹਨੇ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਰਾਜਾ ਸਾਹਿਬ ਦੀ ਪਰਖ ਕਰਨ ਦੇ ਲਈ ਸਵਾਲ ਕੀਤੇ, ਪਰ ਤੁਹਾਨੂੰ ਰਾਜਾ ਸਾਹਿਬ ਨੇ ਉਸੇ ਭਾਸ਼ਾ ਦੇ ਵਿੱਚ ਮੌਲਵੀ ਜੀ ਦੇ ਹਰ ਇੱਕ ਸਵਾਲ ਦਾ ਜਵਾਬ ਦਿੱਤਾ, ਕਿਉਂਕਿ ਉਹ ਦੁਨਿਆਵੀ ਪੜ੍ਹਾਈ ਪੜ੍ਹਨ ਲਈ ਨਹੀਂ, ਉਹ ਤੇ ਸਾਨੂੰ ਭੁੱਲਿਆਂ ਭਟਕੇ ਨੂੰ ਪੜ੍ਹਾਉਣ ਦੇ ਲਈ ਸੰਸਾਰ ਦੇ ਉੱਤੇ ਆਏ ਸਨ। ਲੋੜ ਹੈ ਬਸ ਉਸ ਸਮਝ ਨੂੰ ਪਹੁੰਚਣ ਦੀ। ਸਮਾਂ ਅੱਗੇ ਚੱਲੇ ਚੱਲਿਆ। ਹੁਣ ਪਿਤਾ ਮੰਗਲ ਦਾਸ ਜੀ ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਰਾਜੇ ਰਾਜਾ ਬਲੀ ਘਰ ਭਲੀ।
ਕੋਈ ਖਾਸ ਪਹਿਰਾਵਾ ਨਹੀਂ।